ਸ਼ਰਨ ਪੁੱਤ, ਥੱਕ ਗਈਆਂ ਅੱਜ।
ਸਹੀ ਗੱਲ ਆ ਮੰਮੀ।
ਅੱਜ ਤੇਰਾ ਅੰਤਰੇ ਲੱਤਾਂ ਇੰਨੀਆਂ ਪੀੜ ਕਰਨ ਡੀਆਂ, ਤੁਰਿਆ ਨਹੀਂ ਜਾਣ ਡਿਆ ਹੁਣ।
ਮੇਰਾ ਤੇ ਆਪ ਬੜੀਆਂ ਪੀੜ ਕਰਨ ਡਈਆਂ, ਮੈਂ ਘਰ ਜਾ ਕੇ ਸੌਂ ਜਾਣਾ ਘੜੀ ਪਹਿਲਾਂ।
ਮੇਰੀ ਗੱਲ ਸੁਣ, ਓਦਾਂ ਚੀਜ਼ਾਂ ਬੜੀਆਂ ਵਧੀਆ ਮਿਲ ਗਈਆਂ।
ਨਾਲੇ ਸਸਤੀਆਂ ਮਿਲ ਗਈਆਂ ਮੰਮੀ।
ਆਹੋ, ਮਿਲ ਵੀ ਸਸਤੀਆਂ ਗਈਆਂ ਹਨਾ, ਬਹੁਤੇ ਪੈਸੇ ਵੀ ਨੀ ਲੱਗੇ।
ਆਹੋ, ਇਹ ਵਾ ਵੀ ਕਿਤੇ ਫਿਰ ਤੁਰ ਕੇ ਬੰਦਾ ਚੀਜ਼ ਲਵੇ ਨਾ ਤੇ ਫਿਰ ਪਤਾ ਲੱਗਦਾ ਵਾ।
ਹਾਂ ਹਾਂ, ਤੇ ਫਿਰ ਤੁਰ ਕੇ ਲਈਆਂ ਤਾਂ ਹੀ ਤੇ ਲੱਤਾਂ ਨੀ ਸਾਥ ਦੇਣ ਡੀਆਂ ਹੁਣ, ਹੁਣ ਤੁਰਿਆ ਨੀ ਜਾਣ ਡਿਆ।
ਇੱਕ ਦੁਕਾਨ ਤੋਂ ਵੀ ਪਤਾ ਵੀ ਨੀ ਗਾ ਲੱਗਦਾ।
ਪੁੱਤ ਨਹੀਂ ਲੱਗਦਾ, ਫਿਰ ਤੁਰ ਕੇ ਚੀਜ਼ ਲਈਏ ਨਾ, ਰੇਟਾਂ ਦਾ ਪਤਾ ਲੱਗ ਜਾਂਦਾ ਵਾ, ਘਟਾਉਂਦੇ ਵਧਾਉਂਦੇ ਮਰ ਜਾਣੇ ਬੜਾ ਵਾ।
ਹਾਂਜੀ, ਸਹੀ ਗੱਲ ਆ। ਚੱਲ ਕੋਈ ਨੀ, ਗਾਂਹ ਤੋਂ ਕੋਈ ਚੀਜ਼ ਲਿਆਵਾਂਗੇ ਨਾ ਤੇ ਇਹਨਾਂ ਕੋਲ ਲੈ ਕੇ ਆਵਾਂਗੇ, ਇਹ ਸਗੋਂ ਵਧੀਆ ਦਿੰਦੇ ਆ ਹਨਾ।
ਹੂੰ ਨਹੀਂ, ਬੜੇ ਵਧੀਆ ਏ। ਹੋਰ ਆ ਜਾ ਪੁੱਤ, ਮੈਂ ਤੇ ਥੱਕ ਗਈ ਏ।
ਥਾ ਸੱਚੀ ਮੰਮੀ ਥੱਕ ਗਏ ਆ।
ਹਾਏ ਹਾਏ, ਨਹੀਂ ਬੁਰਾ ਹਾਲ ਹੋ ਗਿਆ ਅੱਜ ਤੇ।
ਸਹੀ ਗੱਲ ਆ।
ਹੈਂ,
ਇਹ ਆ ਲੋ,
ਲੈ ਰੱਖ, ਵੇਖੀ ਕੱਢ ਕੇ ਸਮਾਨ ਭਲਾ, ਉਦੋਂ ਤੇ ਕਾਹਲੀ ਕਾਹਲੀ ਲਈ ਗਈਆਂ ਦਵਾ ਦਵ।
ਵੇਖੀ ਵੇਖੀ, ਛੇਤੀ ਛੇਤੀ ਲੈ ਲਿਆ ਵਾ, ਹੁਣ ਪਤਾ ਨੀ ਕਿੱਦਾਂ ਦਾ ਤੇ ਕਿੱਦਾਂ ਦਾ ਨਹੀਂਗਾ।
ਆਹੋ ਆ ਜਾ, ਇਹ ਪਹਿਲਾਂ ਕੱਪ ਵੇਖੀਏ।
ਆਪ ਵੇਖ ਲਈਏ ਫਿਰ ਉਹਨਾਂ ਨੂੰ ਵਿਖਾਉਂਦੇ ਆ।
ਆ ਨਹੀਂ, ਆ ਮੈਨੂੰ ਕੱਪ ਬੜਾ ਸੋਹਣਾ ਲੱਗਾ। ਆ ਤਾਂ ਮੈਂ ਤੇਰੇ ਡੈਡੀ ਵਾਸਤੇ ਲੈ ਕੇ ਆਈ ਆ, ਵੇਖੀ ਕਿੱਡੇ ਖੁਸ਼ ਹੁੰਦੇ ਆ।
ਆਹੋ, ਡੈਡੀ ਦਾ ਕਿੱਡਾ ਫਿਕਰ ਵਾ।
ਹੈਂ, ਆ ਵੇਖਾਂ, ਹੁਣ ਸਵੇਰੇ ਉੱਠ ਕੇ ਨਾ ਇਹਦੇ ਚ ਦੁੱਧ ਗਰਮ ਕਰਕੇ ਪਾ ਕੇ ਦਿਆ ਕਰੂੰਗੀ।
ਆਹੋ, ਨਾਲ ਡੈਡੀ ਨੇ ਕਿਹਾ ਸ਼ੀਸ਼ਾ ਵੇਖ ਲਿਆ ਕਰੋ ਸਿਰ ਸਵੇਰੇ ਵੇਲਾ।
ਆਹੋ, ਆ ਮੇਰਾ ਸ਼ੀਸ਼ਾ ਕਿੱਡਾ ਸੋਹਣਾ ਵਾ, ਮੈਨੂੰ ਤਾਂ ਬੜਾ ਹੀ ਚੰਗਾ ਲੱਗਾ। ਮੈਂ ਕਿਹਾ ਆ ਤਾਂ ਮੈਂ ਖੜਨਾ ਹੀ ਖੜਨਾ ਅੱਜ।
ਨਹੀਂ ਸੋਹਣਾ ਬੜਾ ਮੰਮੀ, ਆ ਵੀ ਸੋਹਣੇ ਆ ਕੱਪ ਹਨਾ।
ਆਹੋ, ਆ ਵੀ ਸੋਹਣੇ ਆ। ਆ ਵੇਖਾਂ, ਹੁਣ ਤੂੰ ਪੜ੍ਹੀ ਲਿਖੀ ਧੀਏ, ਤੈਨੂੰ ਪਤਾ ਵੀ ਕਿਹੜੀ ਚੀਜ਼ ਕਿੱਦਾਂ ਦੀ, ਕਿਹੜੀ ਚੀਜ਼ ਕਿੱਦਾਂ ਦੀ ਆ, ਹਨਾ।
ਹੂੰ ਨਹੀਂ ਮੰਮੀ ਵੇਖ ਸਹੀ।
ਆਹ ਲੈ ਆ ਇਹਦਾ ਹੀ ਉਹ ਟੀ-ਸ਼ਰਟ ਪਜਾਮਾ।
ਇਹ ਮੁੰਡੇ ਤੁਹਾਡੇ ਦਾ
ਆਹੋ
ਤੇ ਆ ਵੀ ਸੂਟ ਸੋਹਣਾ ਵਾ ਨਾ, ਆ ਵੇਖੋ
ਆਹੋ, ਨਹੀਂ ਸੂਟ ਤੇ ਬੜੇ ਸੋਹਣੇ ਆ ਦੋਵੇਂ, ਤੇਰਾ ਵੀ ਸੋਹਣਾ ਵਾ ਤੇ ਮੇਰਾ ਵਾਵਾ ਸੋਹਣਾ ਵਾ, ਹਨਾ।
ਹਨਾ। ਤੇ ਮੈਂ ਬਹੁਤਾ ਫਿੱਕਾ ਜਿਹਾ ਲੈ ਲਿਆ ਵਾ ਰੰਗ, ਮਾੜੇ ਜਿਹੇ ਗਾੜੇ ਲੈ ਲਿਆ ਕਰੋ।
ਨਹੀਂ ਨਹੀਂ, ਚੰਗਾ ਵਾ, ਸੋਹਣਾ ਲੱਗਦਾ ਵਾ ਪਾਇਆ।
ਹਾਂ, ਐਡੇ ਨੀ ਮੰਮੀ ਚੰਗੇ ਲੱਗਦੇ, ਤਾਈ ਵੇਖਾਂ ਕਿੱਡੇ ਕਿੱਡੇ ਵਧੀਆ ਸੂਟ ਪਾਉਂਦੀ ਹੈ।
ਦਾਨੇ ਸੂਟ ਹੀ ਚੰਗੇ ਲੱਗਦੇ ਪੁੱਤ ਹੁਣ। ਕੋਈ ਗੱਲ ਨੀ, ਤਾਈ ਦੀ ਕਿਹੜੀ ਗੱਲ ਵਾ। ਆਹ ਤਾਈ ਦੀਆਂ ਕਿਹੜੀਆਂ ਗੱਲਾਂ ਵਾ। ਆ ਗਰਮ ਕਮੀਜ਼ ਈ ਉਹ।
ਹੂੰ ਆਹੋ, ਡੈਡੀ ਵਾਸਤੇ।
ਆਹ ਆ ਲੈ ਰੱਖ ਇੱਥੇ। ਡੈਡੀ ਤੇਰਾ ਤੇ ਅੱਗੇ ਆਂਦਾ ਸੀ ਮੇਰੇ ਵਾਸਤੇ ਕੋਈ ਜ਼ਰੂਰ ਲੈ ਕੇ ਆਇਓ ਸਮਾਨ, ਲੈ ਕੇ ਆਇਓ। ਆ ਚਾਦਰ ਨਾ ਬਹੁਤੀ ਸੋਹਣੀ ਮਿਲੀ ਆ।
ਆਹੋ ਮੰਮੀ ਠੀਕ ਆ। ਹੁਣ ਹੁਣ ਇਹ ਚੱਲ ਆ ਗਈ ਆ ਤੇ ਦੂਜੀਆਂ ਵੀ ਲਿਆਉਣੀਆਂ ਹੁਣ ਗਰਮੀਆਂ ਵਾਲੀਆਂ ਵੀ ਦੋ ਕੁ।
ਵੇਖਾਂ ਪੁੱਤ,
ਹੁਣ ਅਗਲੀ ਤਨਖਾਹ ਤੇ ਲੈ ਆਵਾਂਗੇ ਉਹ ਵੀ ਹਨਾ।
ਕੋਈ ਨੀ ਲੈ ਆਵਾਂਗੇ, ਕੋਈ ਗੱਲ ਨੀ ਲੈ ਆਵਾਂਗੇ, ਪਰ ਆਹ ਚਾਦਰ ਸੋਹਣੀ ਬੜੀ ਲੱਗੀ ਹਨਾ, ਐ ਸੌਫਟ ਜੀ ਆ, ਵੇਖਾ ਕਿੱਡੀ ਸੋਹਣੀ ਆ।
ਨਹੀਂ ਹੈਗੀ ਤੇ ਮੰਮੀ ਸੋਹਣੀ ਹੈ। ਹੂੰ ਆ ਵਿਸ਼ੀ ਵੀ ਸੋਹਣੀ ਲੱਗਣੀ ਹੈ।
ਆਹੋ, ਹਾਏ ਨੀ ਮੇਰੇ ਤੇ ਜੀ ਨੂੰ ਕੁਛ ਹੋਣ ਡਿਆ ਵਾ। ਸਨੀ ਕਿੱਥੇ, ਆਵਾਜ਼ ਮਾਰਾਂ ਵੇ, ਪਾਣੀ ਤੇ ਘੁੱਟ ਦਵੇ ਆਣ ਕੇ।
ਮਾਰੋ ਹਾਂ, ਪਰ ਪਤਾ ਨੀ ਕਿੱਥੇ ਆ, ਮੈਂ ਲਿਆਵਾਂ ਨੀ ਤੇ।
ਨਹੀਂ ਨਹੀਂ, ਬਹਿ ਜਾ ਤੂੰ ਵੀ ਮੇਰੇ ਨਾਲ ਹੀ ਆਈ ਥੱਕੀ। ਸਨੀ, ਸਨੀ ਵੇ ਸਨੀ, ਪੁੱਤ ਇੱਥੇ ਆ, ਕਿੱਥੇ ਆ?
ਆ ਗਏ ਹੋ?
ਆ ਗਏ, ਤੂੰ ਤਾਂ ਅੰਦਰ ਵੜ ਕੇ ਬੈਠਾ ਵਾ।
ਮੈਂ ਲੰਮੇ ਪੈ ਗਿਆ ਤੇ ਲਿਆਂਦਾ ਸਮਾਨ ਸਾਰਾ।
ਵਿਆਹ ਵੇਖ ਕਿੰਨਾ ਸਮਾਨ ਲੈ ਕੇ ਆਏ ਆ। ਪਹਿਲਾਂ ਹੁਣ ਪਾਣੀ ਦਾ ਘੁੱਟ ਪਿਆਲ, ਫੇਰ ਵਿਖਾ ਲਾਂਗੇ ਤੈਨੂੰ ਸਮਾਨ।
ਪਾਣੀ ਆ ਗਏ।
ਇਹਦਾ ਇਰਾਦਾ ਵੀ ਪਹਿਲਾਂ ਮੈਨੂੰ ਸਮਾਨ ਵਿਖਾਲ ਦੋ ਹੈ। ਅਸੀਂ ਤਾਂ ਅੰਤਰਾ ਸੰਗ ਸੁੱਕ ਚਲਿਆ ਵਾ।
ਕੱਲ ਮੈਨੂੰ ਵੀ ਕਹਿਣ ਡੇ ਸੀ, ਮੈਂ ਕੱਲ ਕਹਿਣ ਡਈ ਵੀ ਡੈਡੀ ਹੁਣਾਂ ਵਾਸਤੇ ਕੱਪੜੇ ਲਿਆਉਣਾ ਤੇ ਕਹਿੰਦੇ ਮੇਰੇ ਵਾਸਤੇ ਕੀ ਲੈ ਕੇ ਆਉਣਾ ਵਾ।
ਉਹੀ ਤੇ ਗੱਲ ਵਾ, ਆਪੋ ਤਾਂ ਪਈ ਧੀਏ ਸਾਰਿਆਂ ਨੂੰ ਹੈ। ਜੇ ਤੇਰੇ ਪਿਓ ਨੂੰ ਸਵੇਰੇ ਦੱਸਣ ਗਈ ਆ ਵੀ ਆਪਾਂ ਜਾਣਾ ਵਾ, ਤੇ ਉਹ ਵੀ ਮੇਰੇ ਵਾਸਤੇ ਵੀ ਕੁਛ ਨਾ ਕੁਛ ਲੈ ਆਇਓ ਫਿਰ ਹੈ। ਹੁਣ ਵੇਖੀ ਕਿੱਡੇ ਖੁਸ਼ ਹੋਣਾ ਜਦੋਂ ਕੱਪ ਵੇਖਿਆ ਹੈ, ਜਦੋਂ ਆਪਣਾ ਆਪ ਵੇਖਿਆ, ਸੂਟ ਵੇਖਿਆ।
ਆਹੋ, ਮੈਂ ਮੰਮੀ ਵੀ ਲੈ ਕੇ ਆਈ ਡੈਡੀ ਵਾਸਤੇ ਚੇਚਾ।
ਆਹੋ ਤੇ ਹੋਰ ਲੈ ਆ ਮੁੰਡਿਆ ਪਾਣੀ
ਆਹ ਲਓ ਮੰਮੀ ਪਾਣੀ।
ਲੈ ਫੜਨੀ ਕੁੜੀਏ।
ਆ ਲੋ।
ਹਾਏ ਹਾਏ, ਬੁਰਾ ਹਾਲ ਹੋਇਆ ਪਿਆ ਵਾ ਕਿਤੇ, ਮੂੰਹ ਸੁੱਕ ਗਿਆ।
ਗਰਮੀ ਬੜੀ ਸੀ ਮੰਮੀ, ਤੇ ਇਹਦੇ ਪਾ ਕੇ ਵੀ ਕੋਟੀ ਗਏ ਹੋ। ਮੈਂ ਤੁਹਾਨੂੰ ਕਿਹਾ ਸਿਰ ਲੈ ਦਿੰਦੇ।
ਤੇ ਤੁਸੀਂ ਮੈਨੂੰ ਫੋਨ ਕਰ ਦਿੰਦੇ ਨਾ, ਤੁਸੀਂ ਮੈਨੂੰ ਜਾਂਦਿਆਂ ਫੋਨ ਕੀਤਾ, ਤੇ ਮੈਨੂੰ ਆਉਂਦਾ ਹੀ ਫੋਨ ਕਰ ਦਿੰਦੇ।
ਤੇਰੇ ਤੇ ਕੰਮ ਹੀ ਨਹੀਂ ਮੁੱਕਦੇ, ਤੈਨੂੰ ਫੋਨ ਸਵਾਹ ਕਰਨਾ ਵਾ।
ਕੰਮ ਹੁਣ ਮੰਮੀ ਤੈਨੂੰ ਪਤਾ ਫਿਰ।
ਆਹੋ ਤੇ ਆਹ ਤੇਰਾ ਚਾਦਰ ਵੇਖ ਤੂੰ, ਸੋਹਣੀ
ਤੇ ਕੀ ਕੀ ਲੈਂਦਾ ਏ? ਸੋਹਣੀ ਆ, ਵਧੀਆ ਵਾ।
ਹੈ, ਵਧੀਆ ਵਾ ਨਾ?
ਹੂੰ,
ਤੇ ਆਹ ਤੇਰਾ ਲੋਅਰ ਵਾ ਤੇ ਟੀ-ਸ਼ਰਟ ਵਾ, ਸੋਹਣਾ ਵਾ।
ਠੀਕ ਆ। ਹੂੰ,
ਆਹ ਡੈਡੀ ਦੀ
ਆਹ ਤੇਰੇ ਪਿਓ ਵਾਸਤੇ ਹੀ ਓ, ਗਰਮ
ਠੀਕ ਆ,
ਸੋਹਣੀ ਆ ਨਾ?
ਚਲੋ ਵਧੀਆ ਆ।
ਆਹ ਸ਼ਰਨ ਦਾ ਸੂਟ ਵਾ
ਠੀਕ ਆ।
ਤੇ ਆਹ ਪੁੱਤ ਮੇਰਾ ਹੀ ਓ।
ਤਾਂ ਤੁਸੀਂ ਬੜਾ ਫਿੱਕਾ ਜਿਹਾ ਲਿਆਂਦਾ ਵਾ।
ਚੱਲ ਹੁਣ ਫਿੱਕੇ ਹੀ ਪਾਉਣੇ ਆ, ਹੁਣ ਗਾਂਹ ਗਾਂਹ ਮੈਂ ਕਿਹੜਾ ਵੀ ਗਾੜੇ ਪਾਉਣੇ ਆ।
ਆਹ ਕੱਪ ਲਿਆਂਦੇ ਜੇ ਤੇ ਉਹ ਮੰਮੀ ਨੇ ਡੈਡੀ ਵਾਸਤੇ ਲੈ ਕੇ ਆਂਦਾ ਉਹ ਕੱਪ।
ਆਹ ਮੈਂ ਤੁਹਾਡੇ ਪਿਓ ਵਾਸਤੇ ਲਿਆਂਦਾ ਵਾ, ਆਹ ਵੇਖ ਕੱਢ ਕੇ,
ਬੱਲੇ, ਡੈਡੀ ਨੇ ਡੈਡੀ ਹੁਣ ਇਹ 'ਚ ਚਾਹ ਪਿਆ ਕਰੂ ਫਿਰ।
ਬੜਾ ਹੀ ਵਧੀਆ ਲੱਗਾ ਮੈਨੂੰ।
ਹਾਂ
ਆਹ ਤੇ ਹੋਰ
ਹਾਂ ਆ ਉੱਤੇ ਆਈ ਲਵ you ਲਿਖਾ ਕੇ ਲਿਆਂਦਾ ਕਿ ਪਹਿਲੇ ਲਿਖਿਆ ਗਿਆ?
ਹਾਏ ਹਾਏ ਵੇ ਮਾਂ ਨਾਲ ਮਸ਼ਕਰੀਆਂ ਕਰਦਾ। ਫੜਾ ਇੱਧਰ ਕੱਪ।
ਨਹੀਂ, ਆ ਲਿਖਿਆ ਵਾ ਨਾ ਉੱਤੇ।
ਆਹ ਲਿਖਿਆ ਵਾ, ਪੜ੍ਹ ਕੇ ਲਿਆਈ ਆ ਮੈਂ। ਫੜਾ ਇੱਧਰ, ਸੋਹਣਾ ਲੱਗਾ ਤੇ ਮੈਂ ਲੈ ਆਂਦਾ ਵਾ।
ਇਹ ਇਹ ਸਾਡੇ ਆ ਨਾ।
ਇਹ ਆਪਣੇ ਹੀ ਆ।
ਆਹ ਇਹ ਚ ਤੁਸੀਂ ਪੀ ਲਿਆ ਕਰਿਓ ਦੋਵੇਂ ਜੀ।
ਸਾਡੇ ਵੀ ਵਧੀਆ।
ਆਹੋ ਗੱਲਾਂ ਕਰਦਾ ਫਿਰਦਾ ਵਾ। ਤੁਹਾਡੇ ਤੇ ਨੀ ਕੋਈ ਲਿਖਿਆ?
ਸੱਚ ਮੰਮੀ? ਨਹੀਂ ਮੰਮੀ, ਇਹਦੇ ਨਾਲ ਦਾ ਇੱਕ ਹੋਰ ਲੈ ਆਉਣਾ ਸੀ ਆਪਣੇ ਜੋਗਾ ਵੀ ਤੁਸੀਂ।
ਨਹੀਂ ਨਹੀਂ, ਮੁੜ ਕੇ ਲੈ ਆਵਾਂਗੇ, ਮਹਿੰਗਾ ਬੜਾ ਸੀਗਾ।
ਚੱਲ ਕੋਈ ਨਹੀਂ, ਹੌਲੀ ਹੌਲੀ ਆਪੇ ਆ ਜਾਊ ਸਾਰਾ ਸਮਾਨ।
ਆਹੋ ਪਰ ਇੱਕ ਗੱਲ ਆ ਪੁੱਤ, ਨੌ ਸਾਡੀ ਨੇ ਸਾਰਾ ਟੱਬਰ ਹੀ ਢੱਕਤਾ ਵਾ।
ਤੇ ਠੀਕ ਰਿਹਾ। ਉਹ ਚੱਲ ਮੰਮੀ ਕੋਈ ਨਹੀਂ, ਜੇ ਜਾਂਦੀ ਆ ਤੇ ਇਹ ਆ ਵੀ ਵਧੀਆ ਹਨਾ।
ਹੈਂ ਆਹੋ ਜਿੰਦੀ ਰਵੇ, ਮੈਂ ਤੇ ਕਹਿੰਨੀ ਆ ਬਾਬਾ ਲੰਮੀ ਲੰਮੀ ਉਮਰ ਕਰੇ ਮੇਰੀ ਨੌਂ ਦੀ, ਸਾਨੂੰ ਆਹ ਦਿਨ ਵਿਖਾਲੇ ਇਹਨੇ। ਨਹੀਂ ਤੇ ਆਪਾਂ ਕਦੀ ਸੋਚਿਆ ਵੀ ਨਹੀਂ ਪਈ ਅਸੀਂ ਸ਼ਹਿਰ ਜਾਵਾਂਗੇ, ਕਿਤੇ ਆਪਾਂ ਵੀ ਚੀਜ਼ਾਂ ਲਿਆਇਆ ਕਰਾਂਗੇ। ਪੋਤੇ ਤੇ ਸੁਪਨਾ ਹੀ ਹੋ ਗਿਆ ਸੀਗਾ।
ਚੱਲ ਉਹ ਕੋਈ ਗੱਲ ਨਹੀਂ ਮੰਮੀ, ਇਦਾਂ ਹੀ ਦਿਨ ਮਾੜੇ ਚੰਗੇ ਆਉਂਦੇ ਰਹਿੰਦੇ ਆ।
ਸਹੀ, ਪਰ ਤੇਰੇ ਤਾਏ ਨੇ ਕੋਈ ਕਸਰ ਨਹੀਂ ਛੱਡੀ, ਉਹਨੇ ਪੂਰਾ ਜ਼ੋਰ ਲਾਇਆ ਸੀਗਾ ਵੀ ਇਹ ਨਾ ਹੀ ਜਾਵੇ ਨੌਕਰੀ ਤੇ।
ਆ ਉਹਦਾ ਤਾਏ ਨੇ ਕੀ ਕਸਰ ਛੱਡਣੀ ਆ, ਡੈਡੀ ਵੀ ਤੇ ਰਹਿ ਹੀ ਪਿਆ ਸੀ, ਤਾਏ ਦੇ ਮਗਰ ਲੱਗ ਗਿਆ ਸੀਗਾ।
ਡੈਡੀ ਤੇਰੇ ਦਾ ਕੋਈ ਕਸੂਰ ਨਹੀਂਗਾ, ਉਹ ਸਮਝਦਾ ਵੀ ਮੇਰਾ ਭਰਾ ਵਾ, ਪਰ ਇਹਨੂੰ ਭਰਾ ਦੀਆਂ ਚਲਾਕੀਆਂ ਦਾ ਨਹੀਂ ਨਾ ਪਤਾ ਵੀ ਕਿੱਡੇ ਚਲਾਕ ਵਾ ਉਹ। ਹੁਣ ਜੇ ਆਹ ਸਮਾਨ ਵੇਖਣ ਸਾਡਾ ਤਾਂ ਸੜ ਬਲ ਕੇ ਕੋਲੇ ਹੋ ਜਾਣਾ ਉਹਨਾਂ ਨੇ।
ਉਹ ਚੱਲ ਛੱਡੋ।
ਆਹ ਕਿਤੇ ਸ਼ੁਕਰ ਵਾ ਕਿਤੇ ਅਸੀਂ ਵੀ ਨਵਾਂ ਸਵਾ ਕੇ ਪਾਵਾਂਗੇ।
ਨਾਲੇ ਜਦੋਂ ਆਣ ਕੇ ਕੋਈ ਨਾਲੇ ਜਦੋਂ ਆਣ ਕੇ ਕੋਈ ਦੋ ਗੱਲਾਂ ਕਰਦਾ ਮਨ ਤੇ ਅਸਰ ਤੇ ਹੁੰਦਾ ਹੀ ਹੈ।
ਆਹ ਫਿਰ ਅਸਰ ਤੇ ਪੁੱਤ ਹੋ ਹੀ ਜਾਂਦਾ ਵਾ, ਚੁੱਕਣਾ ਤੇ ਪੱਥਰ ਪਾੜ ਦਿੰਦੀ ਆ ਤੇ ਫਿਰ ਬੰਦਾ ਵਾ।
ਆਹੋ,
ਉਹ ਚੱਲ ਕੋਈ ਗੱਲ ਨਹੀਂ, ਛੱਡੋ ਤੁਸੀਂ ਆ।
ਵੇ ਮੁੰਡਿਆ, ਜਾ ਘੁੱਟ ਕੇ ਚਾਹ ਧਰੀ।
ਚਾਹ ਮੈਂ ਧਰਦਾ ਵਾਂ ਤੇ ਆ ਸਰਨ ਸਾਂਭ ਤੂੰ।
ਆ ਚੱਲ ਮੈਂ ਕੱਪੜੇ ਕੁਪੜੇ
ਆਹੋ,
ਆਹ ਤੂੰ
ਸਾਂਭਦੀ ਅੰਮੀ, ਫਿਰ ਘੜੀ ਲੰਮੇ ਪੈਂਦੇ ਆ।
ਠੀਕ ਆ।
ਚਾਹ ਧਰ ਤੇ ਮੈਂ ਲੱਗੀ ਲੰਮੇ ਪੈਣ, ਮੇਰੇ ਕੋਲ ਤਾਂ ਨਹੀਂ ਹੁਣ ਲਿਆ ਜਾਣ ਡਿਆ।
ਪੈਦਲ ਪੈਦਲ ਮੈਂ ਬਣਾਉਣਾ ਚਾਹ।
ਪਿਓ ਤੇਰਾ ਆਉਂਦਾ ਤੇ ਫਿਰ ਉਹਨੂੰ ਵਿਖਾਲ ਦਿੰਨੇ ਆ। ਆ ਲੈ ਜੀ ਸ਼ਰਨ।
ਲੈ ਤੇ ਹੋਰ ਤੇ ਮੈਂ ਤੇ ਬਥੇਰਾ ਕਿਹਾ ਸੀ ਕਿ ਮੈਂ ਨਹੀਂ ਲੈਣਾ ਹੈਗਾ, ਤੇ ਮੰਮੀ ਆਂਦੇ ਸੀ ਵੀ ਨਹੀਂ ਨਹੀਂ, ਜੇ ਫੋਨ ਲੈ ਕੇ ਦੇਣਾ ਨਾ ਤੇ ਤੈਨੂੰ ਚੱਜ ਦਾ ਹੀ ਲੈ ਕੇ ਦੇਵਾਂਗੇ। ਮੈਂ ਤਾਂ ਉਦੋਂ ਇਹਨਾਂ ਨੂੰ ਆਨੀ ਹਾਂ ਕਿ ਉਹ ਮੈਨੂੰ ਸਹੀ ਕਰਵਾ ਦਿਓ। ਲੈ ਖੁਸ਼ੀ ਤੇ ਦੱਸ ਹੋਣੀ ਆ, ਖੁਸ਼ੀ ਮੈਨੂੰ ਬੜੀ ਹੋਈ ਸੀ ਜਦੋਂ ਇਹਨਾਂ ਨੇ ਮੈਨੂੰ ਲਿਆ ਕੇ ਤੇ ਫੜਾਇਆ ਸੀ ਫੋਨ। ਹਾਂ ਹਾਂ, ਨਹੀਂ ਹੈਗੇ ਤੇ ਬੜੇ ਚੰਗੇ ਆ। ਹੂੰ। ਹਾਂ, ਬੜਾ ਵਧੀਆ, ਸਭ ਠੀਕ ਠਾਕ, ਤੂੰ ਸੁਣਾ? ਚੱਲ ਵਧੀਆ ਹੀ ਚਾਹੀਦਾ ਵਾ। ਹਾਂ ਚੱਲ ਚੰਗਾ, ਮੈਂ ਨਾ ਤੈਨੂੰ ਬਾਅਦ ਵਿੱਚ ਫੋਨ ਕਰਾਂਗੀ। ਹਾਂ ਚੰਗਾ, ਠੀਕ ਆ।
ਪੁੱਤ ਕਿਹਦਾ ਫੋਨ ਸੀ?
ਮੰਮੀ ਮੇਰੀ ਨਾ ਭੈਣ ਦੇ ਹੀ ਫੋਨ ਕਰਨ, ਉਹਨੂੰ ਕਿਤੇ ਮੰਮੀ ਨੇ ਦੱਸਿਆ ਹੋਣਾ ਵਾ ਕਿ ਨਵ ਨੂੰ ਆਈਫੋਨ ਮਿਲਿਆ ਵਾ ਤੇ ਬੜੀ ਖੁਸ਼ ਹੋਣ ਦੀ ਸੀ।
ਹਾਂ, ਅੱਛਾ, ਵੇਖਿਆ ਈ ਕਿੰਨਾ ਚਾਅ ਵਾ, ਤੇ ਮੇਰੀ ਨੂੰਹ ਨੂੰ ਕਿੰਨਾ ਕੁ ਚਾਅ ਹੋਊਗਾ ਹੈ।
ਮੈਨੂੰ ਵੀ ਮੰਮੀ ਬਥੇਰਾ ਚਾਅ ਵਾ।
ਤੇ ਗੱਲ ਸੁਣ ਮੇਰੀ, ਕਰ ਲਿਆ ਕੰਮ ਕਾਰ ਸਾਰਾ?
ਹਾਂਜੀ। ਕੰਮ ਹੋ ਗਿਆ ਵਾ, ਕੁਛ ਰਹਿੰਦਾ ਕਰਨ ਵਾਲਾ ਦੱਸ ਦੋ ਮੈਨੂੰ।
ਨਹੀਂ ਕੰਮ ਤੇ ਪੁੱਤ ਮੈਂ ਨਹੀਂ ਕੋਈ ਵੀ ਤੈਨੂੰ ਹੋਰ ਦੱਸਣਾ, ਮੈਨੂੰ ਪਤਾ ਸਵੇਰ ਦੀ ਡਈ ਆ। ਮੈਂ ਕਿਹਾ ਚੱਲ ਹਾਂ ਜੀਵਨ ਕੇ ਘਰ ਚੱਲੀਏ।
ਮੰਮੀ ਚਾਚੀ ਘਰ, ਉਹਨਾਂ ਘਰੇ ਕੀ ਕਰਨ ਜਾਣਾ ਵਾ?
ਪੁੱਤ ਫੋਨ ਵਿਖਾਲਣ ਜਾਣਾ, ਹੋਰ ਮੇਰੀਆਂ ਬਾਹਾਂ ਤਾਂ ਨਹੀਂ ਆਕੜੀਆਂ ਉਹਦੇ ਤੋਂ ਬਿਨਾਂ ਵੀ ਮੈਂ ਮਿਲੂੰਗੀ ਤੇ ਫੇਰ ਹੀ ਮੈਨੂੰ ਠੰਡ ਪੈਣੀ ਆ। ਮੈਂ ਕਿਹਾ ਚੱਲ ਫੋਨ ਵਿਖਾਲ ਕੇ ਆਵਾਂਗੇ, ਸੜ ਤਾਂ ਜਾਏਗੀ ਚਾਚੀ ਤੇ ਇਹਦਾ ਮੱਥਾ ਹੀ ਸੜ ਜਾਣਾ ਵੇਂਦਿਆ ਸਾਰੀ।
ਮੰਮੀ ਮੈਂ ਨਹੀਂ ਪਰ ਜਾਣਾ ਹੈਗਾ, ਆਹ ਕੰਮ ਨਹੀਂ ਮੈਨੂੰ ਚੰਗੇ ਲੱਗਦੇ ਤੁਹਾਡੇ।
ਜੇ ਤੈਨੂੰ ਪਿੰਦਰ ਕਹਿੰਦਾ ਨਾ ਫੇਰ ਤੂੰ ਝੱਟ ਚੱਲ ਜਾਣਾ ਸੀ। ਮੇਰੇ ਨਾਲ ਪਤਾ ਨਹੀਂ ਕਿਉਂ ਤੂੰ ਆਨੀ ਵੀ ਮੈਂ ਨਾਲ ਨਹੀਂ ਕੇ ਜਾਣਾ। ਚੱਲ ਮੇਰੀ ਧੀ ਤੂੰ ਉੱਠ।
ਇਸੇ ਕਰਕੇ ਤੇ ਮੰਮੀ ਮੈਂ ਉਹਨਾਂ ਨਾਲ ਵੀ ਨਹੀਂ ਜਾਂਦੀ, ਉਹ ਵੀ ਜਾ ਕੇ ਤੇ ਐਵੇਂ ਉਹਨਾਂ ਨੂੰ ਗੱਲਾਂ ਕਰਦੇ ਰਹਿੰਦੇ ਨੇ, ਤੇ ਆਹ ਕੰਮ ਮੈਨੂੰ ਨਹੀਂ ਚੰਗਾ ਲੱਗਦਾ। ਅਸੀਂ ਆਪਣੀ ਚੀਜ਼ ਲਈ, ਆਪਣੇ ਘਰ ਲਈ ਆ, ਜਿਹਦੀ ਜਿੰਨੀ ਪਹੁੰਚ ਉਹਨੇ ਉਹਨਾਂ ਕੁ ਕੰਮ ਕਰ ਲਿਆ।
ਨਹੀਂ ਨਾ ਜਾਣਾ ਤੇ ਬਹੁਤੀਆਂ ਗੱਲਾਂ ਨਾ ਕਰ, ਫੋਨ ਫੜਾ ਮੈਨੂੰ, ਮੈਂ ਜਾਨੀ ਆ। ਤੇ ਜਦੋਂ ਹਿਸਾਬ ਲਾ ਲਈ, ਜਦੋਂ ਕਿ ਮੈਂ ਪਹੁੰਚ ਜਾਂਗੀ ਨਾ ਤੇ ਫੋਨ ਕਰਦੀ ਮੈਨੂੰ, ਜਦੋਂ ਫੋਨ ਆਏਗਾ ਆਪੇ ਵੇਖ ਲੈਣਗੇ। ਠੀਕ ਹੈ,
ਜ਼ਰੂਰੀ ਹੈ ਵੀ ਤੁਸੀਂ ਵਿਖਾਉਣਾ ਹੀ ਵਿਖਾਉਣਾ ਵਾ?
ਕੋਈ ਗੱਲ ਨਹੀਂ, ਮੈਨੂੰ ਵਿਖਾ ਲੈਣ ਦੇ। ਸਮਝ ਲਾ ਮੈਂ ਫੋਨ ਵਿਖਾਲਣ ਹੀ ਜਾਣਾ ਵਾ, ਆਪਣਾ ਪਤਾ ਹੀ ਉਹਦਾ। ਤੁਸੀਂ ਜਾ ਕੇ ਮਗਰੋਂ ਬੈਠੇ ਪਹਿਲਾਂ ਹੀ ਦੱਸਣ ਡਿਆ ਵੀ ਮੇਰੀ ਤੇ ਨੂੰਹ ਨੌਕਰੀ ਤੇ ਲੱਗ ਗਈ ਆ। ਉਹਨੇ ਇੱਕ ਵਾਰੀ ਵੀ ਸੋਚਿਆ ਵੀ ਨਾ ਦੱਸਾਂ ਆਪੇ ਪਤਾ ਲੱਗ ਜਾਏਗਾ। ਮੈਂ ਜਾਵਾਂਗੀ ਨਾ ਇਹਨੂੰ ਪਤਾ ਲੱਗ ਜਾਏਗਾ ਤੇ ਕੂਣੋਂ ਹਟ ਜਾਏਗੀ ਮੇਰੇ ਅੱਗੇ।
ਚੱਲ ਜਾਓ ਮੰਮੀ ਵਿਖਾਓ।
ਚੰਗਾ, ਕਦੀ ਨਹੀਂ ਇਹਨੇ ਆਖਿਆ ਵੀ ਮੇਰੀ ਸੱਸ ਕਹਿੰਦੀ ਆ ਮੇਰੇ ਨਾਲ ਚੱਲ ਤੇ ਮੈਂ ਵੀ ਜਾਵਾਂ। ਕੋਈ ਗੱਲ ਨੀ, ਜਦੋਂ ਤੂੰ ਮੈਨੂੰ ਗਾਂਹ ਕਿਹਾ ਨਾ ਤੇ ਮੈਂ ਵੀ ਨਹੀਂ ਜਾਇਆ ਕਰਨਾ ਤੇਰੇ ਨਾਲ।
ਜਾਣਾ ਤੇ ਮੈਂ ਤੁਹਾਡੇ ਨਾਲ ਚੱਲ ਜਾ, ਪਰ ਆਹ ਜਿਹੜੇ ਤੁਸੀਂ ਕੰਮ ਕਰਦੇ ਹੋ ਨਾ, ਇਹ ਨਹੀਂ ਮੈਨੂੰ ਚੰਗੇ ਲੱਗਦੇ ਵੀ ਅਗਲਿਆਂ ਨੂੰ ਜਾ ਜਾ ਕੇ ਚੀਜ਼ਾਂ ਵਿਖਾਉਣੀਆਂ ਤੇ ਉਹਨਾਂ ਨੂੰ ਸਾੜਨਾ। ਹੋਰ ਕੋਈ ਗੱਲ ਨਹੀਂ ਹੈਗੀ। ਪਿੰਦਰ ਦਾ ਵੀ ਇਹੋ ਕੰਮ ਹੀ ਹੈ, ਸਾਰੇ ਇਹਨਾਂ ਦਾ ਜੀਆਂ ਦਾ ਇੰਝ ਹੀ ਹੈ।
ਆ ਲੈ ਚ ਪਾਈ ਜਾ ਜਿਹੜੇ ਫੁੱਲ ਲਾਉਣ ਡਿਆ।
ਕੋਈ ਨਹੀਂ, ਮੈਂ ਕਰੀ ਜਾਂਦਾ ਵਾਂ।
ਜਿਹੜੀਆਂ ਸੁੱਕੀਆਂ ਟਹਿਣੀਆਂ ਨਾ ਇਹਨਾਂ ਦੀਆਂ, ਉਹ ਵੀ ਲਾ ਦੀ, ਬੁਰੀਆਂ ਜਿਹੀਆਂ ਲੱਗਦੀਆਂ।
ਹਾਂਜੀ। ਨਹੀਂ, ਆ ਥੱਲੇ ਉਦਾਂ ਹਰੀਆਂ ਹੀ ਨੇ।
ਅੱਛਾ, ਚੱਲ ਆ ਫੁੱਲ ਲਾ ਦੇ ਸੁੱਕੇ ਸੁੱਕੇ।
ਹਾਂਜੀ। ਉਹ ਮੈਂ ਕਿਹਾ ਚੰਗੇ ਜਿਹੇ ਨਹੀਂ ਲੱਗਦੇ।
ਸਹੀ ਆ।
ਇਦਾਂ ਨਾ ਦੂਜੇ ਵੀ ਖਰਾਬ ਹੋਈ ਜਾਂਦੇ ਨਾਲ ਫਿਰ।
ਆਹੋ ਇਹਦਾ ਲੈ ਮੈਂ ਫੜਦਾ, ਤੂੰ ਵੱਢੀ ਜਾ, ਆ ਲੈ।
ਕੋਈ ਨਹੀਂ, ਤੁਸੀਂ ਉਹ ਇੱਥੇ ਕੋਈ ਗੱਲ ਨਹੀਂ, ਇਹ ਕਿੰਨਾ ਕੁ ਕੰਮ ਹੈ। ਉਦਾਂ ਟੁੱਟਦੇ ਜਾਂਦੇ ਹਨਾ।
ਹੂੰ।
ਪਿੰਦਰ ਦੇ ਡੈਡੀ।
ਹੂੰ।
ਹਾਂ, ਤੁਸੀਂ ਨਾ ਕਰ ਲਓ ਕੰਮ ਤੇ ਮੈਂ ਚੱਲੀ ਆਂ ਜੀਵਨ ਕੇ ਘਰ।
ਕੰਮ ਆ ਕੋਈ?
ਆਹੋ, ਮੈਨੂੰ ਕੰਮ ਆ। ਜਦੋਂ ਮੈਂ ਉੱਥੇ ਪਹੁੰਚ ਜਾਂਗੀ ਨਾ ਤੇ ਮੇਰਾ ਪੁੱਤ ਮੈਨੂੰ ਫੋਨ ਜ਼ਰੂਰ ਲਾ ਦੀ।
ਕਿਉਂ, ਕੀ ਗੱਲ ਮੰਮੀ?
ਵੇ ਮੈਂ ਲੈ ਕੇ ਚੱਲੀ ਆ ਵਹੁਟੀ ਦਾ ਫੋਨ ਤੇ ਮੈਂ ਕਿਹਾ ਚਾਚੀ ਤੇਰੀ ਨੂੰ ਪਤਾ ਲੱਗ ਜੇਗਾ।
ਅੱਛਾ,
ਮੈਂ ਏਦਾਂ ਕਰਕੇ ਬਹੂੰਗੀ ਨਾ, ਅਗਲੀ ਆਪੇ ਹਿਸਾਬ ਲਾ ਲੇਗੀ ਵੀ ਫੋਨ ਕਿਹੜਾ ਵਾ।
ਠੀਕ ਆ ਠੀਕ ਆ।
ਫੋਨ ਵਿਖਾ ਲੈਣ ਚੱਲੀ ਉਹ।
ਤੇ ਫਿਰ ਕੀ ਆ, ਪੈਸੇ ਖਰਚੇ ਨਹੀਂ।
ਉਹਨਾਂ ਅਗਲਿਆਂ ਉਹਨਾਂ ਅਗਲਿਆਂ ਭਾਵੇਂ ਨਾਮ ਨਾ ਸੁਣਿਆ ਹੋਏ ਇਹੋ ਜਿਹੇ ਦਾ।
ਚੱਲ ਜਾ, ਕੋਈ ਗੱਲ ਨਹੀਂ।
ਮੈਂ ਏਦਾਂ ਹੀ ਫੜ ਕੇ ਬਹੂੰਗੀ, ਤੁਸੀਂ ਫਿਕਰ ਨਾ ਕਰੋ।
ਜੇ ਵਹੁਟੀ ਮਿਲੂਗੀ ਨਾ, ਕਹਿ ਦੀ, ਆਖੀ ਕੁੜੀਏ ਹੁਣ ਤੂੰ ਵੀ ਇਹੋ ਜਿਹਾ ਲੱਲਾ, ਨਾਲੇ ਹੁਣ ਪੜਾਉਣ ਤੇ ਜਾਨੀ ਆ।
ਹੂੰ ਉਹ ਅਸੀਂ ਏਦਾਂ ਦਾ ਲਿਆ, ਉਹਨੇ ਏਦਾਂ ਦਾ ਨਹੀਂ ਲੈਣਾ। ਉਹਨੂੰ ਮੈਂ ਆਖਣਾ ਇਹ ਤੋਂ ਵੀ ਵੱਡਾ ਲਈ, ਪਵਾੜਾ ਤਾਂ ਪਊਗਾ ਨਾ ਘਰ।
ਚੁੱਕਣਾ ਦੇ ਕੇ ਆਇਓ ਜਰਾ ਕੁ।
ਨਾਲੇ ਜੇ ਆਖੋਗੀ ਨਾ ਵੀ ਲਈਏ ਕਾਹਦੇ ਨਾਲ, ਪੈਸੇ ਹੈ ਨਹੀਂ, ਤੈਨੂੰ ਪਤਾ ਰੋਂਦੇ ਤੇ ਰਹਿੰਦੇ ਆ, ਤੇ ਆਖੀ ਚੁੱਪ ਕਰਕੇ ਆਓ, ਤੁਹਾਨੂੰ ਉੱਥੋਂ ਲੈ ਦਿੰਦੇ ਆ ਤੇ ਕਿਸ਼ਤਾਂ ਤਾਰੀ ਜਾਓ।
ਹਾਂ, ਇਹ ਗੱਲ ਕੀਤੀ ਵਧੀਆ। ਤੇ ਜਾਂ ਮੈਂ ਕਹਿਣਾ ਚੁੱਪ ਕਰਕੇ ਜਿਹੜੀ ਤਨਖਾਹ ਲੈਣੀ ਕੁੱਟੀ ਜਾ ਤੇ ਪੈਸੇ ਜੋੜ ਕੇ ਫੇਰ ਲੈ ਲਈ, ਨਾਲੇ ਘਰ ਚ ਪਵਾੜਾ ਪਊ।
ਠੀਕ ਆ ਕਿ ਨਹੀਂ?
ਜੀਵਨ ਨੇ ਚਾਹਣਾ ਮੈਨੂੰ ਦੇਣ ਪੈਸੇ, ਤੇ ਜਦੋਂ ਉਹਨੇ ਪੈਸੇ ਨਾ ਦਿੱਤੇ ਤਾਂ ਆਪੇ ਲੜਾਈ ਪੈ ਜਾਣੀ।
ਚੱਲ ਜਾ ਜਾ, ਸਾਨੂੰ ਕੰਮ ਕਰ ਲੈਂਦੇ, ਜਿਹੜਾ ਵੱਤਰ ਵਗਦਾ ਵਾਹ ਆ।
ਬਸ ਮੈਂ ਹੁਣੇ ਗਈ ਤੇ ਹੁਣੇ ਆਈ।
ਤੂੰ ਮਾੜੀ ਜਿਹੀ ਮਿਸ ਕਾਲ ਕਰਦੀ ਉੱਥੇ ਜਾ ਕੇ ਵੀ ਮੈਂ ਪਹੁੰਚ ਗਈ ਆ, ਫਿਰ ਆਪੇ ਤੈਨੂੰ ਪਿੰਦਰ ਫੋਨ ਲਾ ਦੇਗਾ।
ਬਸ ਬਸ
ਪਿੰਦਰ ਮੇਰੀ ਗੱਲ ਸੁਣ, ਆਹ ਕਰਕੇ ਨਾ ਉਹ ਦੂਜੇ ਜਿਹੜੇ ਉਧਰਲੇ ਆ ਗਮਲੇ, ਉਹ ਵੀ ਸਾਫ਼ ਕਰਨੇ ਥੋੜੇ ਜਿਹੇ।
ਹਾਂਜੀ। ਕੋਈ ਨਹੀਂ ਕੋਈ ਨਹੀਂ, ਕਰ ਦਿੰਦੇ ਆ, ਕਰ ਦੇਣਾ ਕੋਈ ਨਹੀਂ।
ਹੈਂ, ਚੱਲ ਕਰ ਲੇਗਾ ਫਿਰ ਕਿ ਮੈਂ ਕਰਾਵਾਂ ਨਾਲ?
ਕੋਈ ਨਹੀਂ, ਮੈਂ ਕਰ ਲੈਣਾ ਵਾ, ਤੇ ਕਰਨਾ ਤੁਸੀਂ ਉਹਨਾਂ ਨੂੰ ਵੇਖ ਲਓ, ਮਾੜਾ ਜਿਹਾ ਮਾਰ ਲਓ ਹੱਥ।
ਚੱਲ ਮੈਂ ਉਹਦੇ ਚੋਂ ਘਾਹ ਜਿਹਾ ਕੱਢਣਾ ਉਹਨਾਂ ਚਿਰ।
ਏਦਾਂ ਕਰਨੀ, ਹੁਣ ਤਾਂ ਮੈਂ ਆ ਹੀ ਗਈ ਹਾਂ ਤੇ ਫੋਨ ਲਾ ਹੀ ਦਿੰਨੀ ਆਂ। ਪਿੰਦਰ, ਮੈਂ ਪਹੁੰਚ ਗਈ ਤੇਰੀ ਚਾਚੀ ਦੇ ਘਰ ਲਾਗੇ ਤੇ ਮੈਂ ਜਾ ਕੇ ਬੈਠਨੀ ਆ ਤੇ ਤੂੰ ਫੋਨ ਲਾ ਦੀ ਇੱਧਰੋਂ। ਠੀਕ ਆ ਠੀਕ ਆ, ਚੰਗਾ ਚੰਗਾ। ਚੱਲ ਹਾਂ, ਵੇਖੀ ਆ ਕਿੱਦਾਂ ਬਲ ਕੇ ਕੋਲੇ ਹੁੰਦੀ ਹੈ। ਕੋਈ ਨੀ, ਮੈਂ ਵੀ ਅੱਗ ਹੀ ਲਾਉਣ ਆਈ ਆ ਤੇਰਾ, ਹੁਣ ਮੈਂ ਪਾਣੀ ਦਾ ਘੁੱਟ ਨਹੀਂ ਪੀਣ ਆਈ। ਇੱਕ ਤਾਂ ਨਾ ਉਹ ਵੱਡਾ ਗੇਟ ਏਦਾਂ ਬੰਦ ਕਰਕੇ ਰੱਖਦੀ ਆ ਜਿੱਦਾਂ ਚੋਰ ਪੈ ਚੱਲੇ ਹੁੰਦੇ ਆ। ਹੁਣ ਮੈਨੂੰ ਉਹ ਗੇਟ ਜਾਣਾ ਪੈਣਾ।
ਪਤਾ ਨਹੀਂ ਕੌਣ ਆ ਗਿਆ ਵਾ। ਆ ਗਈ ਆ, ਮੈਂ ਖੋਲਦੀ ਆ। ਲੈ ਭੈਣ ਜੀ ਆਏ ਆ।
ਤੇ ਆਉਣਾ ਕੀ ਆ, ਮੈਂ ਕਿਹਾ ਜੀਵਨ ਨੇ ਤਾਂ ਕਦੀ ਕਿਹਾ ਹੀ ਨਹੀਂਗਾ ਵੀ ਕਿਤੇ ਸਾਡੇ ਘਰ ਵੀ ਆ।
ਸਤਿ ਸ਼੍ਰੀ ਅਕਾਲ ਭੈਣ ਜੀ।
ਅੱਜ ਮੈਂ ਕਿਹਾ ਚੱਲ ਮੈਂ ਆਪ ਹੀ ਹੋ ਆਉਂਦੀ ਹਾਂ।
ਚੱਲ ਆ ਤਾਂ ਤੁਸੀਂ ਬੜਾ ਵਧੀਆ ਕੀਤਾ ਜੇ ਤੁਸੀਂ ਆਏ ਜੇ ਤੇ।
ਹਾਂ ਲੈ ਆਉਣਾ ਕੀ ਆ, ਮੈਂ ਸੋਚਿਆ ਅੱਜ ਮੈਂ ਚੁੱਪ ਚਪੀਤੀ ਜਾਂਦੀ ਆ, ਭਲਾ ਵੇਹਨੀ ਆ ਕੀ ਕਰਨ ਡਈ ਆ।
ਆ ਜਾਓ ਅੱਗੇ ਤੇ ਆਓ। ਚੱਲ ਆ ਤੁਸੀਂ ਬੜਾ ਵਧੀਆ ਕੀਤਾ ਜੇ ਹੈ।
ਹਾਂ, ਚੱਲ ਕੇ ਆਉਣਾ ਨੀ ਯਾਰ।
ਆ ਜਾਓ ਅੱਗੇ, ਆ ਜਾਓ, ਬਹਿ ਜਾਓ।
ਇੱਕ ਤਾਂ ਨਾ ਅੱਜ ਕੱਲ੍ਹ ਚੁੰਨੀਆਂ ਵੀ ਨਹੀਂ ਟਿਕਦੀਆਂ ਹੈਗੀਆਂ ਬਥੇਰੀਆਂ, ਆਪਣੇ ਲਈ ਮੈਂ ਕਾਟਨ ਦੀ ਲੈਣੀ ਆ ਤੇ ਫੇਰ ਏਦਾਂ ਹੀ ਸਿਰ ਤੋਂ ਲੱਥ ਲੱਥ ਪੈਂਦੀ ਆ, ਲੱਥ ਲੱਥ ਪੈਂਦੀ ਹੈ।
ਅੱਛਾ ਅੱਛਾ, ਚੱਲ ਏਦਾਂ ਹੀ ਆ ਕੇ। ਤੇ ਅੱਜ ਜੀ ਕਿੱਦਾਂ ਕੀਤਾ ਤੁਹਾਡਾ ਆਉਣ ਨੂੰ?
ਮੈਂ ਆਖਿਆ ਹਾਏ ਹਾਏ ਨੀ ਮੂੰਹ ਸੜ ਜੇ ਨੀ ਜੀਵਨ ਦਾ, ਨੀ ਕਿਤੇ ਇੱਕ ਵਾਰੀ ਨੀ ਕਿਹਾ ਹੈਗਾ ਵੀ ਕਿਤੇ ਮੈਨੂੰ ਮਿਲ ਗਿਆ ਹੀ ਜਾ। ਹੈਂ
ਲੈ ਦੱਸ, ਤੁਹਾਡਾ ਆਪਣਾ ਘਰ ਆ, ਜਦੋਂ ਮਰਜ਼ੀ ਆਓ ਤੁਸੀਂ।
ਤੇ ਤਾਂ ਹੀ ਤੇ ਫਿਰ ਮੈਂ ਆਪ ਆ ਗਈ ਆਂ। ਮੈਂ ਕਿਹਾ ਜੇ ਕੋਈ ਕਹੇ ਨਾ ਤੇ ਆਪ ਚੱਲ ਜਾਓ।
ਨਹੀਂ, ਬੜਾ ਵਧੀਆ ਕੀਤਾ ਫਿਰ ਤੇ ਤੁਸੀਂ ਹੈ। ਤੇ ਮੈਂ ਪਾਣੀ ਲੈ ਕੇ ਆਉਣੀ ਆ।
ਹਾਂ ਲੈ ਆ, ਜੀਤ ਨੀ ਕਾਂਡਿਆ, ਚੱਲ ਘੁੱਟ ਪੀ ਲੈਨੀ।
ਨਹੀਂ, ਲਿਆਉਣੀ ਆ, ਲਿਆਉਣੀ ਆ।
ਮੂੰਹ ਸੜ ਜੇ, ਦੋ ਤਿੰਨ ਵਾਰੀ ਫੋਨ ਸਾਹਮਣੇ ਕੀਤਾ, ਇੱਕ ਵਾਰੀ ਨਹੀਂ ਪੁੱਛਿਆ ਹੈਗਾ। ਕੁਛ ਨੀ ਹਾਲ, ਬੰਦਾ ਸਿਆਣਾ ਝੱਟ ਸਮਝ ਲੈਂਦਾ, ਪਰ ਇੰਨੀ ਸਮਝ ਇਹਨੂੰ ਕਿੱਥੇ ਆ। ਵੇਖਿਆ ਹੋਏ ਫੋਨ ਤੇ ਫੇਰ ਹੀ ਆ ਨਾ, ਵੇਖਿਆ ਤਾਂ ਨਾ ਪਿੱਛੇ ਤੇ ਨਾ ਅੱਗੇ।
ਹਾਏ ਹਾਏ, ਅੱਜ ਕਿਹਨੂੰ ਰਾਹ ਆ ਗਿਆ ਵਾ? ਅੱਗੇ ਨਹੀਂ ਪਿੱਛੇ ਨਹੀਂ ਕਿਤੇ। ਅੱਜ ਕਹਿੰਦੀ ਮੇਰਾ ਜੀ ਬੜਾ ਕਰਨ ਡਿਆ ਸੀ ਜੀਵਨ ਨੂੰ ਮਿਲਣ ਨੂੰ, ਪਤਾ ਨਹੀਂ ਕਿੱਥੋਂ ਪਿਆਰ ਉਮੜ ਆਇਆ ਇੰਨਾ। ਚੱਲ ਕੋਈ ਨਹੀਂ, ਲੱਗ ਜੂਗਾ ਪਤਾ, ਕੋਈ ਚੱਕਰ ਤੇ ਹੋਣਾ ਵਾ ਜ਼ਰੂਰ, ਐਡੀ ਤੇ ਗੱਲ ਨੀ ਗੀ। ਚੱਲ ਮਨਾ ਵੇਹਨੀ ਆ, ਆਪੇ ਗੱਲ ਬਾਹਰ ਆ ਜਾਣੀ ਜੇ ਹੋਈ ਕੋਈ ਤੇ।
ਪਾਣੀ ਲੈਣ ਤਾਂ ਮੈਂ ਘੱਲ ਦਿੱਤੀ ਆ, ਤੇ ਵੇਖਾਂ ਗੋਡੇ ਗੋਡੇ ਖਲਾਰਾ, ਜਿੱਥੇ ਵੇਹਨੀ ਆ ਜਾਲਾ ਹੀ ਜਾਲਾ ਲੱਗਾ ਵਾ। ਪਤਾ ਨਹੀਂ ਕੀ ਕਰਦੀਆਂ ਰਹਿੰਦੀਆਂ, ਕਿਤੇ ਬੰਦਾ ਸਫਾਈ ਕਰ ਲੇ। ਬੰਦਿਆਂ ਨੇ ਤਾਂ ਘਰ ਬਣਾ ਹੀ ਦੇਣਾ, ਘਰ ਤੇ ਜਨਾਨੀਆਂ ਸਾਹਮਣਾ ਵਾ ਨਾ, ਮਾਤੀ ਹੈ ਨੀ ਗੀ ਤੇ।
ਲਓ ਭੈਣ ਜੀ ਪਾਣੀ।
ਮੈਂ ਪਾਣੀ ਪੀਨੀ ਆ, ਤੂੰ ਆ ਮੇਰਾ ਫੋਨ ਫੜੀ। ਹਾਂ
ਲਿਆਓ, ਫੜ ਲੈਣੀ ਫੋਨ।
ਬਹਿ ਜਾ।
ਹਾਂਜੀ ਭੈਣ ਜੀ, ਆ ਫੋਨ ਆਉਣ ਡਿਆ ਤੁਹਾਡਾ।
ਨੀ ਭੈਣਾ ਫੋਨ ਬੜਾ ਮਹਿੰਗਾ ਈ ਆ ਤੇ ਮੈਨੂੰ ਨੀ ਆਉਂਦਾ ਚੁੱਕਣਾ, ਤੇ ਮੈਂ ਹੁਣ ਸਿੱਖਦੀ ਰਹਿੰਦੀ ਆ।
ਅੱਛਾ ਅੱਛਾ।
ਹੈਲੋ, ਹਾਂ ਪ੍ਰਾਹੁਣੇ ਆਏ? ਹਾਏ ਹਾਏ ਮੈਂ ਹੁਣੇ ਤੇ ਮੈਂ ਗਈ ਆ, ਤੂੰ ਨਵ ਨੂੰ ਕਹਿ ਚਾਹ ਪਾਣੀ ਪਿਆਲੇ, ਆ ਜਾਨੀ ਆ, ਅੱਧਾ ਕੁ ਘੰਟਾ ਲੱਗਣਾ ਹੀ ਆ ਹੁਣ ਮੇਰਾ। ਹੂੰ ਚੱਲ ਕੋਈ ਨੀ, ਹਜੇ ਤਾਂ ਮੈਂ ਹੁਣੇ ਪਹੁੰਚੀ ਆ, ਮੈਨੂੰ ਕਿਤੇ ਸਾਹ ਤਾਂ ਲੈ ਲੈਣ ਦੇ।
ਠੀਕ, ਚੰਗਾ ਚੰਗਾ। ਨਿਆਣੇ ਵੀ ਮਗਰ ਝੱਟ ਫੋਨ ਲਾ ਦਿੰਦੇ ਨੇ ਤੇ ਨੂੰਹ ਮੇਰੀ ਵਿਚਾਰੀ ਦਾ ਟੁੱਟ ਗਿਆ ਫੋਨ ਤੇ ਕਹਿੰਦੀ ਵੀ ਮੇਰਾ ਫੋਨ ਟੁੱਟ ਗਿਆ।
ਚੱਲ ਅੱਛਾ।
ਮੈਂ ਫਿਰ ਆਖਿਆ ਲੈਣਾ ਤਾਂ ਹੁਣ ਚੱਜ ਦਾ ਲੈ ਆ, ਛਪੰਜਾ ਹਜ਼ਾਰ ਦਾ ਲੈ ਕੇ ਦਿੱਤਾ ਈ ਇਹ ਆਈਫੋਨ ਵਾ।
ਅੱਛਾ, ਠੀਕ ਹੈ ਠੀਕ ਹੈ, ਚੱਲ ਵਧੀਆ ਕੀਤਾ।
ਹਾਂ ਆਏ ਕਿੱਡਾ ਸੋਹਣਾ, ਕਿੰਨੇ ਕੈਮਰੇ ਲੱਗੇ ਹਾਂ।
ਹਾਂ ਚਲੋ ਵਧੀਆ ਭੈਣ ਜੀ, ਵਧੀਆ ਵਾ।
ਆਵੇ, ਤੁਸੀਂ ਵੀ ਆਪਣੀ ਨੂੰਹ ਨੂੰ ਲੈ ਕੇ ਦਿਓ ਹੁਣ।
ਚਲੋ ਕੋਈ ਨਹੀਂ, ਉਹਦੇ ਕਰਮਾਂ 'ਚ ਹੋਊ ਤੇ ਉਹਨੂੰ ਮਿਲ ਜੂਗਾ।
ਪਤਾ ਚੰਗੇ ਨਹੀਂ ਲੱਗਦਾ ਜਿੱਦਾਂ ਹੁਣ ਪੜਾਉਣ ਵੀ ਜਾਂਦੀ ਆ ਤੇ ਫਿਰ ਉੱਥੇ ਨਿਆਣੇ ਇੱਕ ਦੂਜੇ ਦਾ ਵੇਖ ਕੇ ਮਨ 'ਚ ਤੇ ਆਉਂਦਾ ਹੀ ਆ ਨਾ।
ਨਹੀਂ ਕੋਈ ਗੱਲ ਨਹੀਂ, ਨਹੁੰ ਮੇਰੀ ਚੰਗੀ ਆ, ਸੁਲੱਖਣੀ ਆ ਇਹ ਗੱਲੋਂ, ਉਹਨੇ ਨੀ ਕਦੀ ਜਿੱਦ ਕੀਤੀ ਇਹੋ ਚੀਜ਼ਾਂ ਦੀ।
ਹਾਂ ਲੈ ਪਰ ਚੱਲ ਨਿਆਣਿਆਂ ਨੂੰ ਚਾਅ ਹੁੰਦਾ ਵਾ, ਕਈ ਵਾਰੀ ਨਿਆਣੇ ਨਹੀਂ ਮੰਗਦੇ। ਮੇਰੀ ਨੂੰਹ ਮੰਗਦੀ ਨਹੀਂ, ਮੈਂ ਆਪੇ ਲੈ ਤਾ। ਨਿਆਣਿਆਂ ਨੇ ਰੀਝਾਂ ਨਹੀਂ ਕਰਨੀਆਂ ਤੇ ਹੋਰ ਕਿਹਦੀਆਂ ਕਰਨੀਆਂ?
ਤੁਹਾਡੀਆਂ ਤਾਂ ਭੈਣ ਜੀ ਵੱਡੀਆਂ ਗੱਲਾਂ ਹੋਈਆਂ ਫਿਰ ਹੈਂ।
ਤੂੰ ਤੇ ਰੋਂਦੀ ਰਿਹਾ ਕਰ, ਕਦੀ ਇਹ ਵੀ ਕਿਹਾ ਕਰ ਵੀ ਬੜਾ ਕੁਛ ਵਾ।
ਨਹੀਂ ਬੜਾ ਕੁਛ ਤੇ ਹੈ ਹੀ ਆ, ਬਥੇਰੀ ਮਿਹਰ ਆ ਮਾਲਕ ਦੀ, ਪਰ ਇੰਨੇ ਲਈ ਮਹਿੰਗੀਆਂ ਚੀਜ਼ਾਂ ਕੀ ਕਰਨੀਆਂ ਹੁੰਦੀਆਂ ਵਾ।
ਤੇ ਕਿਤੇ ਲਿਆ ਕੇ ਤੇ ਕਿਤੇ ਇੱਕ ਅੰਦਰ ਸੋਫਾ ਹੀ ਰੱਖ ਛੱਡ, ਕਿਆ ਪਿਛਲੇ ਜ਼ਮਾਨੇ ਵਾਂਗੂ ਕੁਰਸੀਆਂ ਰੱਖ ਛੱਡੀਆਂ ਈ।
ਚੱਲ ਕੋਈ ਨਹੀਂ, ਤੁਹਾਡੀ ਜ਼ੁਬਾਨ ਸੁਲੱਖਣੀ ਹੋ ਜੇ ਕੀ ਪਤਾ ਸੋਫਾ ਆਈ ਜਾਵੇ ਸਾਡੇ ਘਰ ਹੁਣ।
ਪਰ ਕਿੱਥੇ ਦਿਲ ਵੀ ਚਾਹੀਦਾ ਵਾ ਚੀਜ਼ ਵਾਸਤੇ। ਓਦਾਂ ਮੈਂ ਹਿਸਾਬ ਲਾਇਆ ਤੇਰਾ ਤੇ ਦਿਲ ਚਿੜੀ ਜਿੰਨਾ ਹੋਣਾ ਮਸਾਂ ਹੀ ਕਿਤੇ ਕੁਛ ਨੀ ਹਾਲ। ਵੇਖ
ਉਹ ਕੋਈ ਗੱਲ ਨਹੀਂ, ਸਾਰਾ ਕੁਛ ਭੈਣ ਜੀ ਆ ਜਾਣਾ ਵਾ ਟਾਈਮ ਦੇ ਨਾਲ, ਕੋਈ ਨਹੀਂ।
ਮੁੰਡਾ ਵੀ ਨੀ ਨਾ ਕਿਤੇ ਚੱਜ ਦੇ ਘਰ ਵਿਆਹਿਆ, ਕਿਤੇ ਮੁੰਡਾ ਵਿਆਹਿਆ ਹੁੰਦਾ ਉਹ ਹੀ ਦਾਜ ਦੇ ਦਿੰਦੇ। ਆ ਜਾ ਮੇਰੇ ਕੁੜਮ ਆਂਦੇ, ਮੈਂ ਆਖਿਆ ਮੈਂ ਇੱਕ ਚੀਜ਼ ਨਹੀਂ ਲੈਣੀ, ਮੈਂ ਤਾਂ ਆਪਣੀ ਰੀਝ ਨਾਲ ਆਪੇ ਬਣਾਈਆਂ। ਤੇ ਚੱਲ ਜੇ ਤੁਹਾਡੇ ਕੋਲ ਨਹੀਂ ਬਣੀਆਂ ਤੇ ਚੱਲ ਉਹ ਹੀ ਕਿਤੇ ਮਾੜਾ ਮੋਟਾ ਦੇ ਛੱਡ ਦੇ।
ਕਿਸੇ ਦੀਆਂ ਚੀਜ਼ਾਂ ਨਾਲ ਪੂਰੀ ਥੋੜਾ ਪੈਂਦੀ ਆ, ਆਪਣੇ ਘਰ ਹੋਵੇ ਨਾ ਫੇਰ ਹੀ ਬਰਕਤ ਪੈਂਦੀ ਹਰ ਚੀਜ਼ ਵਿੱਚ।
ਲੈ ਬਰਕਤ ਪੈਣੀ ਢਿੱਡ 'ਚ ਸ਼ੌਂਕ ਹੋਣ ਤੇ ਫੇਰ ਬਰਕਤਾਂ ਵੀ ਪੈਂਦੀਆਂ ਨੇ।
ਆਹ ਮੈਂ ਨੀ ਯਕੀਨ ਕਰਦੀ। ਛੱਡੋ ਭੈਣ ਜੀ, ਮੈਂ ਚਾਹ ਬਣਾ ਕੇ ਲਿਆਵਾਂ ਤੁਹਾਡੇ ਵਾਸਤੇ।
ਹਾਏ ਹਾਏ, ਚਾਹ ਰਹਿਣ ਦੇ, ਚਾਹ ਨਹੀਂ ਮੈਂ ਪੀਣੀ। ਤੇਰੇ ਸਾਹਮਣੇ ਮੁੰਡੇ ਦਾ ਹੁਣੇ ਫੋਨ ਆ ਗਿਆ, ਪ੍ਰਾਹੁਣੇ ਆਏ ਨੇ ਤੇ ਮੈਂ ਕਿਹਾ ਇਹਨੂੰ ਦੱਸਦਾ। ਆ ਵੇ ਐਪਲ ਹੈ ਨਾ ਪਿੱਛੇ ਫੋਟੋ ਵੇ ਐਪਲ ਦੀ, ਇਹ ਐਪਲ ਫੋਨ ਹੁੰਦਾ ਵਾ, ਆਈਫੋਨ ਹੁੰਦਾ ਵਾ।
ਇਹ ਤਾਂ ਨਹੀਂ ਮੈਨੂੰ ਪਤਾ ਭੈਣ ਜੀ, ਐਪਲ ਨੂੰ ਸੇਬ ਹੀ ਕਹਿੰਦੇ ਆ, ਇੰਨਾ ਕੁ ਮੈਨੂੰ ਪਤਾ, ਖਾਣ ਵਾਲੇ ਦਾ ਪਤਾ ਮੈਨੂੰ, ਇਹਦਾ ਨਹੀਂ ਪਤਾ।
ਹਾਂ ਹਾਏ ਹਾਏ, ਕੁਛ ਨੀ ਹਾਲ ਜੀਵਨ, ਤੇਰੀ ਵੀ ਲੰਘ ਗਈ ਏਦਾਂ ਹੀ। ਕਿਤੇ ਰੀਝ ਚਾਅ ਕਰ ਲਿਆ ਕਰੋ ਤੇ ਚੀਜ਼ ਖਰੀਦ ਲਿਆ ਕਰੋ, ਏਦਾਂ ਨੀ ਸੋਚੀਦਾ ਪੈਸੇ ਜੋੜਦੇ ਰਹੋ, ਪੈਸੇ ਸਾਂਭਦੇ ਰਹੋ। ਪੈਸੇ ਕਿਹੜੇ ਤੇ ਹਿੱਕ ਤੇ ਰੱਖ ਕੇ ਲੈ ਜਾਣੇ।
ਚੱਲ ਭੈਣ ਜੀ,
ਨਾਲੇ ਵਹੁਟੀ ਨੀ ਦਿਖਣ ਡਈ।
ਉਹ ਲੰਮੇ ਪੈ ਗਈ ਵਿਚਾਰੀ।
ਹਾਏ ਹਾਏ, ਨੀ ਇਹ ਕਿਹੜੇ ਵੇਲੇ ਦੀ ਲੰਮੇ ਪੈ ਗਈ?
ਚੱਲ ਧੀ ਪੁੱਤ ਥੱਕ ਹੀ ਜਾਂਦਾ ਵਾ।
ਨਾ
ਆਂਦੀ ਮੰਮੀ ਆਰਾਮ ਕਰ ਲਾ, ਤੇ ਮੈਂ ਕਰ ਲਾ ਪੁੱਤ।
ਤੇ ਆ ਸਫਾਈ ਸਫੂਈ ਫਿਰ ਕੌਣ ਕਰਦਾ?
ਲੈ ਮੇਰੀ ਨਹੁੰ ਕਰਦੀ ਆ ਕਿ
ਹਾਏ ਹਾਏ, ਮੈਨੂੰ ਨੂੰਹ ਵੀ ਜਾਪਦੀ ਕੋਈ ਉਹੋ ਜਿਹੇ ਘਰੋਂ ਹੀ ਆਈ ਹੈ। ਕਿਤੇ ਵੇਖਾਂ ਕਿਤੇ ਚੱਜ ਨਾਲ ਝਾੜੂ ਪੋਚਾ ਵੀ ਨਹੀਂ ਲਾਇਆ ਹੈਗਾ। ਡਾਈ ਦਾ ਹੁੰਦਾ ਵਾ ਨੂੰਹਾਂ ਨੂੰ।
ਆਪੇ ਕਰ ਲੈਂਦੀ ਸਾਰਾ ਕੁਝ, ਡਾਉਣਾ ਕੀ ਆ।
ਇੱਕ ਰਹਿੰਦੀ ਖੁੰਦੀ ਉੱਥੇ ਸਕੂਲੇ ਘੱਲਣ ਡੈ ਪਈ ਆ, ਪਤਾ ਨਹੀਂ ਦਸ ਹਜ਼ਾਰ ਦਿੰਦੇ ਆ ਕਿ ਨਹੀਂ ਦਿੰਦੇ, ਸਾਰਾ ਦਿਨ ਉੱਥੇ ਬੱਝੀ ਤੇ ਰਹਿੰਦੀ ਹੋਣੀ ਆ।
ਚੱਲ ਕੋਈ ਨੀ ਭੈਣ ਜੀ, ਦਿੰਦੇ ਭਾਵੇਂ ਨਹੀਂ ਦਿੰਦੇ, ਘਰੋਂ ਜਾਂਦੀ ਤਿਆਰ ਹੋ ਕੇ ਸੌ ਗੱਲਾਂ ਦਾ ਪਤਾ ਲੱਗਦਾ ਵਾ।
ਹੂੰ ਜਮਾਨੇ ਨੀ ਉਹ ਚੰਗੇ, ਲੋਕੀ ਗੱਲਾਂ ਕਰਦੇ ਮੂੰਹ ਜੋੜ ਜੋੜ ਕੇ, ਜਿਹਨਾਂ ਨੂੰਹਾਂ ਨੂੰ ਬਾਹਰ ਕੱਢੀਏ।
ਪੜ੍ਹੀ ਲਿਖੀ ਜੋ ਹੋਈ ਫਿਰ ਮੇਰੀ ਨਹੁੰ। ਕੋਈ ਗੱਲ ਨੀ, ਕਰ ਲੈਣ ਦੋ ਲੋਕਾਂ ਨੂੰ ਗੱਲਾਂ, ਮੈਨੂੰ ਨੀ ਪਰਵਾਹ ਹੈਗੀ ਕਿਸੇ ਦੀ।
ਫੇਰ ਕਿਸੇ ਦਿਨ ਨੂੰ ਤੂੰ ਪਛਤਾਉਣਾ। ਮੈਂ ਜਾਵਾਂ, ਮੇਰਾ ਮੁੰਡਾ ਉਡੀਕਦਾ ਹੋਣਾ ਵਾ। ਚੰਗਾ ਫਿਰ।
ਹਾਏ ਬਹਿ ਜਾਓ ਹੁਣ, ਚਾਹ ਤੇ ਪੀ ਕੇ ਜਾਇਓ।
ਉਹ ਨਾ, ਚਾਹ ਨਹੀਂ ਮੈਂ ਪੀਣੀ, ਚਾਹ ਪੀਣੀ ਹੁੰਦੀ ਤੇ ਮੈਂ ਤੈਨੂੰ ਆਪੇ ਦੱਸ ਦੇਣਾ ਸੀ।
ਸਮਝ ਨਹੀਂ ਆਈ ਕੁਛ ਮੈਨੂੰ, ਕਿੱਧਰ ਆਈ ਤੇ ਕਿੱਧਰ ਗਈ ਹੈ। ਆ ਐਪਲ ਐਪਲ ਲਾਈ ਸੀ, ਐਪਲ ਵਾ ਇਹ ਐਪਲ ਵਾ, ਮੇਰੀ ਜਾਣੇ ਭਲਾ ਕੀ ਐਪਲ ਵਾ ਹੈ। ਦੱਸ, ਜੇ ਇੱਕ ਬੰਦੇ ਨੂੰ ਕੰਮ ਨਹੀਂ, ਕਾਰ ਨਹੀਂ, ਨਾ ਤੇਰਾ ਪਤਾ ਲੱਗਾ ਮੈਨੂੰ ਵੀ ਕਿਹੜੇ ਕੰਮ ਆਈ ਆ ਤੂੰ, ਕਮ ਸੇ ਕਮ ਮੈਨੂੰ ਦੱਸ ਹੀ ਜਾ। ਹੱਦ ਹੀ ਹੋਈ ਇਹਨਾਂ ਵਾਲੀ ਵੀ, ਕਿਤੇ ਫੁਕਰੀ ਵਿੱਚ ਹੀ ਮਰ ਚੱਲੇ ਆ। ਚੱਲ ਕੋਈ ਨਹੀਂ, ਸਾਨੂੰ ਕੀ, ਸਾਨੂੰ ਤੇ ਆਪਣੇ ਘਰ ਨਾਲ ਹੀ ਭਾਵ ਆ।